ਖਡੂਰ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ ਅਤੇ ਉੱਥੇ ਹੀ ਸਾਰੀਆਂ ਪਾਰਟੀਆਂ ਦਾ ਪੇਚ ਫਸਿਆ ਹੋਇਆ ਦਿਖਾਈ ਦੇ ਰਿਹਾ। ਇੱਕ ਦੂਜੇ ਨੂੰ ਮੁਕਾਬਲਾ ਜਿਹੜਾ ਕਿ ਕੀਤਾ ਜਾ ਰਿਹਾ, ਟੱਕਰ ਦਿੱਤੀ ਜਾ ਰਹੀ ਹੈ ਤੇ ਖਡੂਰ ਸਾਹਿਬ ਦੀ ਸੀਟ ਪੂਰਨ ਤੌਰ ਤੇ ਜਿਹੜੀ ਕਿ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਆਜ਼ਾਦ ਚੋਣ ਲੜ ਰਹੇ ਨੇ ਤੇ ਉੱਥੇ ਹੀ ਉਹਨਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ ਤੇ ਉਹਨਾਂ ਨੂੰ ਵੋਟ ਪਾਉਣ ਦੇ ਲਈ ਇੱਕ ਵੱਡੀ ਅਪੀਲ ਹੈ ਜਿਹੜੀ ਕਿ ਸਿੱਖ ਕੌਮ ਨੂੰ ਕੀਤੀ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਲੋਕ ਸਭਾ ਚੋਣਾਂ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਤੇ ਜਿਸ ਦੇ ਦੌਰਾਨ ਹੁਣ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਵਿਰਸਾ ਸਿੰਘ ਵਲਟੋਹਾ ਅਤੇ ਉੱਥੇ ਹੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਕੁਲਬੀਰ ਜੀਰਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਇੱਕ ਜਿਹੜਾ ਕਿ ਦੂਜੇ ਨੂੰ ਇੱਕ ਦੂਜੇ ਨੂੰ ਟੱਕਰ ਜਿਹੜੀ ਕਿ ਪੂਰੀ ਦਿੱਤੀ ਜਾ ਰਹੀ ਹੈ। ਤੇ ਲਾਲਜੀਤ ਭੁੱਲਰ ਦੇ ਵੱਲੋਂ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਕਿ ਪੂਰਾ ਜਿਹੜਾ ਕਿ ਆਪਣੀ ਟੱਕਰ ਦਾ ਬਾਕੀ ਵਿਰੋਧੀਆਂ ਨੂੰ ਦਿੱਤੀ ਜਾ ਰਹੀ ਹੈ ਤੇ ਕੁਲਬੀਰ ਜੀਰਾ ਦੇ ਵੱਲੋਂ ਵੀ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਸਿੱਧੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਕਈ ਅੱਜ ਨਵੇਂ ਪੰਥਕ ਬਣੇ ਫਿਰਦੇ ਨੇ ਤੇ ਕੁਲਬੀਰ ਜੀਰਾ ਦੇ ਵੱਲੋਂ ਇਹ ਬਿਆਨ ਜਿਹੜੇ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਦਿੱਤੇ ਗਏ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਇੱਕ ਓਪਨ ਡਿਬੇਟ ਦੇ ਲਈ ਖੁੱਲ੍ਹਾ ਸੱਦਾ ਦਿੱਤਾ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਸਿੱਧੇ ਚੈਲੰਜ ਜਿਹੜੇ ਕਿ ਕਹਿ ਦਿੱਤੇ ਗਏ ਤੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਆਰਐਸਐਸ ਦੇ ਬੰਦੇ ਮਿਲਦੇ ਨੇ। ਤੇ ਦੱਸ ਦਈਏ ਕਿ ਹੁਣ ਇੱਕ ਦੂਜੇ ਨੂੰ ਲੈ ਕੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਭਾਈ ਅੰਮ੍ਰਿਤਪਾਲ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ। ਹਾਲਾਂਕਿ ਖਡੂਰ ਸਾਹਿਬ ਦੀ ਸੀਟ ਜਿਹੜੀ ਕਿ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ, ਇੱਕ ਦੂਜੇ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਕੌਣ ਇਸ ਖਡੂਰ ਸਾਹਿਬ ਦੇ ਵਿੱਚ ਐਮਪੀ ਬਣੇਗਾ, ਇਸ ਦਾ ਫੈਸਲਾ ਚਾਰ ਜੂਨ ਚਾਰ ਜੂਨ ਨੂੰ ਹੋਵੇਗਾ। ਪਰੰਤੂ ਇਸ ਤੋਂ ਪਹਿਲਾਂ ਹੀ ਪੂਰਨ ਤੌਰ ਤੇ ਜਿਹੜਾ ਕਿ ਪੇਚ ਇੱਕ ਦੂਜੇ ਨਾਲ ਫਸੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਪੂਰਨ ਤੌਰ ਤੇ ਹੁਣ ਸਿਆਸਤ ਗਰਮਾ ਗਈ ਹੈ। ਤੇ ਉੱਥੇ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਣ ਦੇ ਲਈ ਅਪੀਲ ਕੀਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦੇ ਵਕੀਲ ਜਿਹੜੇ ਕਿ ਹਰਪਾਲ ਸਿੰਘ ਖਾਰਾ ਦਾ ਕੀ ਕਹਿਣਾ ਹੈ।
ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ। ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲ ਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ।
ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ। ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਇਸ ਜਿਹੜੀ ਖਡੂਰ ਸਾਹਿਬ ਸੀਟ ਦੇ ਲੋਕ ਨੇ, ਉਹ ਆਪਦੀ ਜ਼ਿੰਮੇਵਾਰੀ ਆਪ ਸਮਝਣ। ਭਾਈ ਅੰਮ੍ਰਿਤਪਾਲ ਦੇ ਫਾਦਰ, ਉਹਨਾਂ ਦਾ ਪਰਿਵਾਰ ਬੜੇ ਇਨੋਸੈਂਟ ਤੇ ਸ਼ਰੀਫ ਆਦਮੀ ਨੇ, ਉਹ ਕੋਈ ਸਿਆਸੀ ਆਦਮੀ ਨਹੀਂ। ਜਿਹੜੇ ਸਿਆਸੀ ਲੋਕ ਉਹਨਾਂ ਨੂੰ ਵੰਗਾਰ ਰਹੇ ਨੇ, ਉਹ ਬੜੀ ਇੱਕ ਬੇਤੁਕੀ ਗੱਲ ਹੈ। ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹ ਵੀ ਇਨੋਸੈਂਟ ਜੇ ਬੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਵਲਛਲ ਨਹੀਂ ਆਉਂਦਾ। ਸੋ ਮੇਰੀ ਬੇਨਤੀ ਹੈ, ਖਡੂਰ ਸਾਹਿਬ ਦੀ ਸੀਟ ਤੇ ਤੁਸੀਂ ਸਾਰਿਆਂ ਨੂੰ ਆਪਦੀ ਸੀਟ ਸਮਝ ਕੇ, ਆਪਦੇ ਇਲੈਕਸ਼ਨ ਸਮਝ ਕੇ ਇਹ ਸਪੋਰਟ ਕਰੋ ਤੇ ਨਿਗਾਹ ਰੱਖੋ ਕਿਤੇ ਕੋਈ ਲੀਡਰ ਜਿਹੜਾ ਦੂਸਰਾ ਬਾਹਰ ਦਾ ਲੀਡਰ ਆ ਕੇ ਚਲਾਕੀ ਨਾਲ ਕੋਈ ਗੜਬੜ ਨਾ ਕਰੇ। ਇੰਨਾ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।